Pathankot ਨਗਰ ਨਿਗਮ ਦੇ ਚੀਫ ਸੈਨੇਟਰੀ ਇੰਸਪੈਕਟਰ ਅਤੇ ਉਹਨਾਂ ਦੀ ਟੀਮ ਵੱਲੋਂ ਡਲਹੌਜੀ ਰੋਡ ਉੱਤੇ ਸਥਿਤ ਖਾਣ-ਪੀਣ ਵਾਲੀਆਂ ਅਤੇ ਰੈਸਟੋਰੈਂਟਾਂ ਦੀ ਚੈਕਿੰਗ ਕੀਤੀ ਗਈ, ਜਿਸ ਦੌਰਾਨ ਡਸਟਬਿਨ ਨਾ ਹੋਣ ਕਾਰਨ, ਚੂਹੇ ਘੁੰਮਦੇ ਹੋਣ ਅਤੇ ਸਾਫ਼ ਸਫਾਈ ਦੇ ਪੂਰੇ ਪ੍ਰਬੰਧ ਨਾ ਹੋਣ ਕਾਰਨ ਅੱਠ ਰੈਸਟੋਰੈਂਟਾਂ ਦੇ ਚਲਾਨ ਕੱਟੇ ਗਏ।
ਚੀਫ ਸਾਹਿਬ।
ये तो मोमोज है सर।
ਮੁਸ਼ਕਾਂ ਆਂਦੀ ਸੀ।
अभी दिन में चार पांच बार।
ਮੂੰਹ ਚੈੱਕ ਕਰ ਯਾਰ ਇਹਨਾਂ ਦਾ ਮੈਲ ਹੋ ਜੂਗਾ।
ਚੁੱਪ ਸਾਰ ਕਰਵਾ ਰਹੇ।
ਕੀ ਟਾਈਮ ਟਾਈਮ ਦੇਖੀ ਗਿਆ।
ਇੱਧਰ ਦੇਖੋ, ਇੱਧਰ ਦੇਖੋ। ਇਹ ਕਿਹੜੇ ਜਿਹੜੇ ਰੈਸਟੋਰੈਂਟ ਦੇ ਵਿੱਚ ਇੰਸਪੈਕਸ਼ਨ ਹੋਈ ਹੈ?
ਅੱਜ ਸ਼ਹਿਰ 'ਚ ਪੱਚੀ ਦੁਕਾਨਾਂ ਦੀ ਛਾਪੇਮਾਰੀ ਕੀਤੀ ਹੈ ਪੀਐਮਸੀਏ ਉੱਨੀ ਸੌ ਛਿਹੱਤਰ ਦੀ ਧਾਰਾ ਤਿੰਨ ਸੌ ਤੇਈ ਦੇ ਅਧੀਨ ਅੱਜ ਮੈਂ ਅੱਠ ਰੈਸਟੋਰੈਂਟਾਂ ਦੇ ਚਲਾਨ ਕੱਟੇ ਆ।
ਜੀ। ਜੀ।
ਦਿੱਲੀ ਵੈਜ ਸੋਇਆ ਚਾਪ ਤੇ ਖੜਾ, ਇਹਨਾਂ ਦੀ ਦੁਕਾਨ 'ਚੋਂ ਚੂਹੇ ਨਿਕਲੇ ਆ।
ਜੀ।
ਚੂਹੇ ਇਹਨਾਂ ਦਾ ਸਮਾਨ ਖਾ ਰਹੇ ਸੀ। ਵੈ- ਆਪਾਂ ਚੂਹੇ ਦੀ ਵੀਡੀਓ ਵੀ ਬਣਾਈ ਆ। ਮੱਖੀਆਂ ਸੀ ਦੁਕਾਨ 'ਚ, ਫਰਿੱਜ 'ਚ ਮੱਖੀਆਂ ਸੀ। ਇਹਨਾਂ ਦੇ ਜਿਹੜੇ ਵੇਟਰ ਸੀ, ਉਹਨਾਂ ਦੇ ਨਹੁੰਆਂ ਦੇ ਵਿੱਚ ਮੈ- ਅਹ ਮੈਲ ਜੰਮੀ ਦੀ ਸੀ। ਮੋਮੋ ਗੰਦੇ ਰੱਖੇ ਦੇ। ਇਹਨਾਂ ਨੂੰ ਮੈਂ ਕਿਹਾ ਗਲਵਜ਼ ਪਾ ਕੇ ਤੇ ਕੰਮ ਕਰੋ। ਤੇ ਆਪਣੀ ਦੁਕਾਨ 'ਚ ਨਾ ਇਹਨਾਂ ਦੀ ਦੁਕਾਨ ਤੇ ਡਸਟਬਿਨ ਮਿਲਿਆ, ਇੱਕ ਡਰਮ ਜਿਹਾ ਮਿਲਿਆ, ਉਹਦੇ 'ਚ ਇਹ ਗਿੱਲਾ ਕੂੜਾ ਪਾ ਰਹੇ ਸੀ, ਉਹਦੇ 'ਚ ਸੁੱਕਾ ਕੂੜਾ ਪਾ ਰਹੇ ਸੀ। ਔਰ ਆਪਾਂ ਪੱਚੀ ਰੈਸਟੋਰੈਂਟਾਂ ਨੂੰ ਅੱਜ ਹਦਾਇਤ ਕੀਤੀ ਹੈ ਕਾਰਪੋਰੇਸ਼ਨ ਵੱਲੋਂ ਕਿ ਆਪਣੀ ਆਪਣੀ ਦੁਕਾਨ 'ਚ ਇੱਕ ਗਿੱਲੇ ਕੂੜੇ ਲਈ ਡ- ਡਸਟਬਿਨ ਵੱਖਰਾ ਲਾਇਆ ਜਾਏ ਤੇ ਸੁੱਕੇ ਕੂੜੇ ਲਈ ਵੱਖਰਾ ਲਾਇਆ ਜਾਏ।
ਤੇ ਇਸ ਤੋਂ ਇਲਾਵਾ ਸਰ, ਹੋਰ ਕਿਹੜੇ ਕਿਹੜੇ ਰੈਸਟੋਰੈਂਟ ਨੇ ਜਿਹਨਾਂ ਦੇ ਚਲਾਨ ਕੱਟੇ ਗਏ ਨੇ?
ਮੈਂ ਤੁਹਾਨੂੰ ਦੱਸਿਆ ਕਿ ਹਮੀ ਫੂਡ, ਕਾਠੀ ਰੋਲ, ਜੀਐਸ ਫਾਸਟ ਫੂਡ, ਹੈਵਨ ਫਾਸਟ ਫੂਡ, ਸਾਊਥ ਇੰਡੀਅਨ ਤੇ ਆਹ ਦਿੱਲੀ ਵੈਜ ਵਾਲਿਆਂ ਦਾ ਅੱਜ ਪੰਜ ਵਜੇ ਲਾਸਟ ਚਲਾਨ ਕੱਟਿਆ ਸੀ। ਚਾਰ ਵੱਜ ਕੇ ਪਚਵੰਜਾ ਮਿੰਟ ਤੇ ਲਾਸਟ ਚਲਾਨ ਕੱਟਿਆ ਦਿੱਲੀ ਵੈਜ ਸੋਇਆ ਚਾਪ ਵਾਲਿਆਂ ਦਾ।
ਜੇਕਰ ਸਰ ਚਲਾਨ ਕੱਟਣ ਤੋਂ ਬਾਅਦ ਵੀ ਇੱਥੇ ਸੁਧਾਰ ਨਹੀਂ ਹੁੰਦਾ, ਕਾਰਵਾਈ ਹੋਊਗੀ?
ਹਾਂਜੀ। ਛੱਬੀ ਤਰੀਕ ਬੁਲਾਇਆ ਇਹਨਾਂ ਨੂੰ ਪੇਸ਼ੀ ਲਈ, ਪਹਿਲੀ ਤਰੀਕ ਇਹਨਾਂ ਦੀ।
ਜੀ। ਜੀ।
ਛੱਬੀ ਤਰੀਕ ਏਐਚਓ ਦੇ ਸਾਹਮਣੇ ਪੇਸ਼ ਹੋਣਗੇ। ਜੇ ਇਹ ਸਪਸ਼ਟੀਕਰਨ ਨਾ ਦੇ ਸਕੇ, ਫਿਰ ਆਪਾਂ ਇਹਨਾਂ ਸੀਐਮ ਦੀ ਕੋਰਟ 'ਚ ਚਲਾਨ ਪੇਸ਼ ਕਰਾਂਗੇ। ਫਿਰ ਜੱਜ ਸਾਹਿਬ ਇਹਨਾਂ ਨੂੰ ਸਜ਼ਾ ਤੇ ਜੁਰਮਾਨਾ ਦੋਨੇ ਕਰ ਸਕਦੇ ਆ।